ਲਓ ਜੀ, ਲੜਾਈਆਂ ਤਾਂ ਤੁਸੀਂ ਬਹੁਤ ਵੇਖੀਆਂ ਹੋਣੀਆਂ, ਪਰ ਇੱਕ ਤੁਹਾਨੂੰ ਅਸੀਂ ਅਲੱਗ ਤਰੀਕਾਂ ਦੀ ਲੜਾਈ ਦਿਖਾਉਂਦੇ ਹਾਂ। ਕੇਦਾਰਨਾਥ ਦੇ ਵਿੱਚ ਦੋ ਸਾਧੂ ਆਪਸ ਦੇ ਵਿੱਚ ਭਿੜ ਜਾਂਦੇ ਨੇ ਤੇ ਭਿੜਦੇ ਵੀ ਇਸ ਹੱਦ ਤੱਕ ਭਿੜ ਜਾਂਦੇ ਨੇ ਕਿ ਇੱਕ ਦੂਜੇ ਦੀਆਂ ਜਟਾਵਾਂ ਜਿਹੜੀਆਂ ਹੈਗੀਆਂ, ਉਹ ਵੀ ਹੱਥਾਂ ਵਿੱਚ ਆ ਜਾਂਦੀਆਂ ਨੇ। ਤੇ ਸਥਾਨੀਆਂ ਲੋਕਾਂ ਨੇ ਉੱਥੇ ਬੈਠ ਕੇ ਵੀਡੀਓ ਬਣਾਈ ਤੇ ਵੀਡੀਓ ਬਣਾਉਂਦੇ ਸਾਰ ਤੁਸੀਂ ਵੇਖ ਸਕਦੇ ਹੋ, ਉਹਨਾਂ ਦੇ ਜਿਹੜੇ ਧੋਤੀ ਸੀ ਜਾਂ ਕੱਪੜੇ ਸੀ, ਉਹ ਵੀ ਖਿਲਰੇ ਪੜੇ ਨੇ ਤੇ ਨਾਲ ਦੀ ਨਾਲ ਕੋਲ ਤਰਸੂਲ ਵੀ ਜਿਹੜਾ ਖੜਾ ਨਜ਼ਰ ਆ ਰਿਹਾ ਹੈ, ਬਹੁਤ ਵੱਡਾ ਵਿਸ਼ਾਲ ਤਰਸੂਲ ਹੈ। ਤੇ ਉਸ ਤਰਸੂਲ ਦੀ ਵੀ ਜਿਨ੍ਹਾਂ ਨੇ ਕਦਰ ਨਹੀਂ ਕੀਤੀ ਹੈਗੀ ਤੇ ਬਿਲਕੁਲ ਵੀ ਇਹੋ ਜਿਹੇ ਸਾਧੂਆਂ ਨੂੰ ਕੀ ਕਹੋਗੇ? ਇਹ ਲੱਖ ਲਾਹਨਤਾਂ ਨੇ ਇਹੋ ਜਿਹੇ ਸਾਧੂਆਂ ਤੇ, ਜਿਹੜੇ ਪੰਥ ਦਾ ਤੇ ਨਾਂ ਬਦਨਾਮ ਕਰਦੇ ਨੇ, ਟਰਸਟਾਂ ਦਾ ਨਾਂ ਬਦਨਾਮ ਕਰਦੇ ਨੇ। ਤੇ ਇਹੋ ਜਿਹੇ ਸਾਧੂਆਂ ਲਈ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸੋ ਕਿ ਇਹੋ ਜਿਹੇ ਸਾਧੂਆਂ ਦੇ ਨਾਲ ਕੀ ਹੋਣਾ ਚਾਹੀਦਾ ਹੈ? ਕੀ ਇਹਨਾਂ ਨੂੰ ਇਸ ਭੇਸ ਦੇ ਬਾਣੇ ਦੇ ਵਿੱਚ ਰਹਿਣ ਦਾ ਹੱਕ ਹੈ? ਜੇ ਤੁਸੀਂ ਸਮਝਦੇ ਹੋ ਕਿ ਹੱਕ ਹੈ ਤਾਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਜੇ ਨਹੀਂ ਵੀ ਹੱਕ ਹੈ ਤਾਂ ਵੀ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਹੈ। ਤੇ ਇਹੋ ਜਿਹੇ ਸਾਧੂਆਂ ਦੇ ਭੇਸ ਜਿਹੜੇ ਹੈਗੇ, ਭੇਸ ਬਿਠਾ ਕੇ ਜਗਤ ਕੋ ਲੋਕਨ ਕੋ ਬਸ ਕੀ। ਤੁਸੀਂ ਦੇਖ ਰਹੇ ਹੋ PB।